ਕਿਸੇ ਦਾ ਕੰਮ ਹੈ ਕਿ ਫਿਲਮ ਭਾਵੇਂ ਬਣੇ ਨਾ ਬਣੇ, ਮੈਂ ਤਾਂ ਸਬਸਿਡੀ ਦੇ ਪੈਸੇ ਖਾਣੇ ਆ, ਹਨਾ।
ਹੂੰ
ਬਾਹਰ ਕਈ ਕੰਟਰੀਆਂ ਸਬਸਿਡੀਆਂ ਮਿਲ ਜਾਂਦੀਆਂ, ਕਿਸੇ ਨੇ ਸਬਸਿਡੀ ਖਾਣੇ ਆ, ਕਿਸੇ ਦਾ ਟਾਰਗੇਟ ਹੈ ਕਿ ਉਹ ਪ੍ਰੋਡਿਊਸਰ ਵੀ ਨਹੀਂ ਹੁੰਦੇ।
ਹੂੰ
ਜਿਹੜੀ ਕੋਈ ਵੀ ਇੰਡਸਟਰੀ ਹੈ, ਪ੍ਰੋਫੈਸ਼ਨਲਸ ਦੀ ਇੰਡਸਟਰੀ ਹੈ। ਕੋਈ ਪ੍ਰੋਫੈਸ਼ਨਲ ਬਹੁਤ ਅੱਛਾ ਕੰਮ ਕਰਦਾ, ਵਿੱਚੇ ਕੋਈ ਪ੍ਰੋਫੈਸ਼ਨਲ ਗਲਤੀ ਕਰ ਜਾਂਦਾ, ਕੋਈ ਪ੍ਰੋਫੈਸ਼ਨਲ ਬੜੀ ਸ਼ਿੱਦਤ ਨਾਲ ਕੰਮ ਕਰ ਰਿਹਾ, ਕੋਈ ਬੜੀ ਹੁਸ਼ਿਆਰੀ ਨਾਲ ਕੰਮ ਕਰ ਰਿਹਾ, ਕੋਈ ਸਿਰਫ ਤੇ ਸਿਰਫ ਪੈਸੇ ਕਮਾਉਣ ਲਈ ਕੰਮ ਕਰ ਰਿਹਾ, ਕੋਈ ਚੰਗਾ ਕੰਮ ਕਰਨ ਲਈ ਕੰਮ ਕਰ ਰਿਹਾ, ਕੋਈ ਨਾਮ ਕਮਾਉਣ ਲਈ ਕੰਮ ਕਰ ਰਿਹਾ।
ਹੂੰ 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 ਹੂੰ
ਕੋਈ ਕਿਸੇ ਦਾ ਕੰਮ ਹੈ, ਕੋਈ ਨਹੀਂ ਪੈਸੇ ਨਹੀਂ ਵੀ ਮੁੜਦੇ ਨਾ ਮੁੜਨ, ਮੈਂ ਇੱਕ ਚੰਗੀ ਫਿਲਮ ਬਣਾਉਣੀ ਹੈ।
ਹੂੰ
ਕਿਸੇ ਦਾ ਕੰਮ ਹੈ ਕਿ ਫਿਲਮ ਭਾਵੇਂ ਬਣੇ ਨਾ ਬਣੇ, ਮੈਂ ਤਾਂ ਸਬਸਿਡੀ ਦੇ ਪੈਸੇ ਖਾਣੇ ਆ, ਹਨਾ।
ਹੂੰ
ਬਾਹਰ ਕਈ ਕੰਟਰੀਆਂ ਸਬਸਿਡੀਆਂ ਮਿਲ ਜਾਂਦੀਆਂ, ਕਿਸੇ ਨੇ ਸਬਸਿਡੀ ਖਾਣੇ ਆ, ਕਿਸੇ ਦਾ ਟਾਰਗੇਟ ਹੈ ਕਿ ਉਹ ਪ੍ਰੋਡਿਊਸਰ ਵੀ ਨਹੀਂ ਹੁੰਦੇ, ਉਹ ਇਸ ਲਾਈਨ ਦੇ ਬੰਦੇ ਹੀ ਨਹੀਂ ਹੁੰਦੇ, ਪਰ ਉਹਨਾਂ ਨੂੰ ਕੋਈ ਦੱਸਦਾ ਵੀ ਸਕੀਮ ਹੈ ਇੱਕ ਨਵੀਂ, ਉਹ ਸਕੀਮ ਦੇ ਹਿਸਾਬ ਨਾਲ ਆ ਜਾਂਦੇ ਨੇ ਤੇ ਉਹਨਾਂ ਦਾ ਟਾਰਗੇਟ ਹੁੰਦਾ ਕਿ ਫਿਲਮ ਦਾ ਬਹਾਨਾ ਲਾ ਕੇ ਬੰਦੇ ਬਾਹਰ ਕੱਢ ਦਈਏ।
ਹੂੰ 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 ਪੰਜਾਬੀ ਇੰਡਸਟਰੀ 'ਚ ਸਕੀਮ ਲੱਗ ਜਾਂਦੀ ਹੈ?
ਭਾਜੀ ਮੈਂ ਦੇਖੋ ਸੁਣਿਆ, ਮੈਂ ਦੇਖਿਆ ਨਹੀਂ ਕਦੇ, ਪਰ ਮੈਂ ਸੁਣਿਆ ਕਿ ਕੁਝ ਲੋਕ ਇਦਾਂ ਟਰਾਈ ਕਰਦੇ ਨੇ ਜੀ।
ਹੂੰ ਹੋ ਜਾਂਦਾ।
ਮੈਨੂੰ ਨਹੀਂ ਪਤਾ ਜੀ, ਪਰ ਮੈਂ ਸੁਣਿਆ, ਜਦ ਤੱਕ ਅੱਖੋਂ ਮੈਂ ਦੇਖ ਨਾ ਲਵਾਂ, ਮੈਨੂੰ ਕੋਈ ਮੂੰਹੋਂ ਨਾ ਦੱਸ ਦੇਵੇ, ਮੈਂ ਕਹਿ ਨਹੀਂ, ਪਰ ਜੋ ਸੁਣ ਰਹੇ ਆ ਉਹਦੇ 'ਚ ਇਹ ਆਂਦਾ ਕਿ ਲੋਕ ਇਦਾਂ ਵੀ ਟਰਾਈ ਕਰਦੇ ਨੇ।
ਹੂੰ
ਕਿਸੇ ਦਾ ਕੰਮ ਹੈ ਕਿ ਫਿਲਮ ਭਾਵੇਂ ਬਣੇ ਨਾ ਬਣੇ, ਮੈਂ ਤਾਂ ਸਬਸਿਡੀ ਦੇ ਪੈਸੇ ਖਾਣੇ ਆ, ਹਨਾ।
ਹੂੰ
ਬਾਹਰ ਕਈ ਕੰਟਰੀਆਂ ਸਬਸਿਡੀਆਂ ਮਿਲ ਜਾਂਦੀਆਂ, ਕਿਸੇ ਨੇ ਸਬਸਿਡੀ ਖਾਣੇ ਆ, ਕਿਸੇ ਦਾ ਟਾਰਗੇਟ ਹੈ ਕਿ ਉਹ ਪ੍ਰੋਡਿਊਸਰ ਵੀ ਨਹੀਂ ਹੁੰਦੇ।
ਹੂੰ
ਜਿਹੜੀ ਕੋਈ ਵੀ ਇੰਡਸਟਰੀ ਹੈ, ਪ੍ਰੋਫੈਸ਼ਨਲਸ ਦੀ ਇੰਡਸਟਰੀ ਹੈ। ਕੋਈ ਪ੍ਰੋਫੈਸ਼ਨਲ ਬਹੁਤ ਅੱਛਾ ਕੰਮ ਕਰਦਾ, ਵਿੱਚੇ ਕੋਈ ਪ੍ਰੋਫੈਸ਼ਨਲ ਗਲਤੀ ਕਰ ਜਾਂਦਾ, ਕੋਈ ਪ੍ਰੋਫੈਸ਼ਨਲ ਬੜੀ ਸ਼ਿੱਦਤ ਨਾਲ ਕੰਮ ਕਰ ਰਿਹਾ, ਕੋਈ ਬੜੀ ਹੁਸ਼ਿਆਰੀ ਨਾਲ ਕੰਮ ਕਰ ਰਿਹਾ, ਕੋਈ ਸਿਰਫ ਤੇ ਸਿਰਫ ਪੈਸੇ ਕਮਾਉਣ ਲਈ ਕੰਮ ਕਰ ਰਿਹਾ, ਕੋਈ ਚੰਗਾ ਕੰਮ ਕਰਨ ਲਈ ਕੰਮ ਕਰ ਰਿਹਾ, ਕੋਈ ਨਾਮ ਕਮਾਉਣ ਲਈ ਕੰਮ ਕਰ ਰਿਹਾ।
ਹੂੰ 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 ਹੂੰ
ਕੋਈ ਕਿਸੇ ਦਾ ਕੰਮ ਹੈ, ਕੋਈ ਨਹੀਂ ਪੈਸੇ ਨਹੀਂ ਵੀ ਮੁੜਦੇ ਨਾ ਮੁੜਨ, ਮੈਂ ਇੱਕ ਚੰਗੀ ਫਿਲਮ ਬਣਾਉਣੀ ਹੈ।
ਹੂੰ
ਕਿਸੇ ਦਾ ਕੰਮ ਹੈ ਕਿ ਫਿਲਮ ਭਾਵੇਂ ਬਣੇ ਨਾ ਬਣੇ, ਮੈਂ ਤਾਂ ਸਬਸਿਡੀ ਦੇ ਪੈਸੇ ਖਾਣੇ ਆ, ਹਨਾ।
ਹੂੰ
ਬਾਹਰ ਕਈ ਕੰਟਰੀਆਂ ਸਬਸਿਡੀਆਂ ਮਿਲ ਜਾਂਦੀਆਂ, ਕਿਸੇ ਨੇ ਸਬਸਿਡੀ ਖਾਣੇ ਆ, ਕਿਸੇ ਦਾ ਟਾਰਗੇਟ ਹੈ ਕਿ ਉਹ ਪ੍ਰੋਡਿਊਸਰ ਵੀ ਨਹੀਂ ਹੁੰਦੇ, ਉਹ ਇਸ ਲਾਈਨ ਦੇ ਬੰਦੇ ਹੀ ਨਹੀਂ ਹੁੰਦੇ, ਪਰ ਉਹਨਾਂ ਨੂੰ ਕੋਈ ਦੱਸਦਾ ਵੀ ਸਕੀਮ ਹੈ ਇੱਕ ਨਵੀਂ, ਉਹ ਸਕੀਮ ਦੇ ਹਿਸਾਬ ਨਾਲ ਆ ਜਾਂਦੇ ਨੇ ਤੇ ਉਹਨਾਂ ਦਾ ਟਾਰਗੇਟ ਹੁੰਦਾ ਕਿ ਫਿਲਮ ਦਾ ਬਹਾਨਾ ਲਾ ਕੇ ਬੰਦੇ ਬਾਹਰ ਕੱਢ ਦਈਏ।
ਹੂੰ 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 ਪੰਜਾਬੀ ਇੰਡਸਟਰੀ 'ਚ ਸਕੀਮ ਲੱਗ ਜਾਂਦੀ ਹੈ?
ਭਾਜੀ ਮੈਂ ਦੇਖੋ ਸੁਣਿਆ, ਮੈਂ ਦੇਖਿਆ ਨਹੀਂ ਕਦੇ, ਪਰ ਮੈਂ ਸੁਣਿਆ ਕਿ ਕੁਝ ਲੋਕ ਇਦਾਂ ਟਰਾਈ ਕਰਦੇ ਨੇ ਜੀ।
ਹੂੰ ਹੋ ਜਾਂਦਾ।
ਮੈਨੂੰ ਨਹੀਂ ਪਤਾ ਜੀ, ਪਰ ਮੈਂ ਸੁਣਿਆ, ਜਦ ਤੱਕ ਅੱਖੋਂ ਮੈਂ ਦੇਖ ਨਾ ਲਵਾਂ, ਮੈਨੂੰ ਕੋਈ ਮੂੰਹੋਂ ਨਾ ਦੱਸ ਦੇਵੇ, ਮੈਂ ਕਹਿ ਨਹੀਂ, ਪਰ ਜੋ ਸੁਣ ਰਹੇ ਆ ਉਹਦੇ 'ਚ ਇਹ ਆਂਦਾ ਕਿ ਲੋਕ ਇਦਾਂ ਵੀ ਟਰਾਈ ਕਰਦੇ ਨੇ।
ਹੂੰ
ਕਿਸੇ ਦਾ ਕੰਮ ਹੈ ਕਿ ਫਿਲਮ ਭਾਵੇਂ ਬਣੇ ਨਾ ਬਣੇ, ਮੈਂ ਤਾਂ ਸਬਸਿਡੀ ਦੇ ਪੈਸੇ ਖਾਣੇ ਆ, ਹਨਾ।
ਹੂੰ
ਬਾਹਰ ਕਈ ਕੰਟਰੀਆਂ ਸਬਸਿਡੀਆਂ ਮਿਲ ਜਾਂਦੀਆਂ, ਕਿਸੇ ਨੇ ਸਬਸਿਡੀ ਖਾਣੇ ਆ, ਕਿਸੇ ਦਾ ਟਾਰਗੇਟ ਹੈ ਕਿ ਉਹ ਪ੍ਰੋਡਿਊਸਰ ਵੀ ਨਹੀਂ ਹੁੰਦੇ।
ਹੂੰ
ਜਿਹੜੀ ਕੋਈ ਵੀ ਇੰਡਸਟਰੀ ਹੈ, ਪ੍ਰੋਫੈਸ਼ਨਲਸ ਦੀ ਇੰਡਸਟਰੀ ਹੈ।
ਹੂੰ
ਕੋਈ ਪ੍ਰੋਫੈਸ਼ਨਲ ਬਹੁਤ ਅੱਛਾ ਕੰਮ ਕਰਦਾ, ਵਿੱਚੇ ਕੋਈ ਪ੍ਰੋਫੈਸ਼ਨਲ ਗਲਤੀ ਕਰ ਜਾਂਦਾ, ਕੋਈ ਪ੍ਰੋਫੈਸ਼ਨਲ ਬੜੀ ਸ਼ਿੱਦਤ ਨਾਲ ਕੰਮ ਕਰ ਰਿਹਾ, ਕੋਈ ਬੜੀ ਹੁਸ਼ਿਆਰੀ ਨਾਲ ਕੰਮ ਕਰ ਰਿਹਾ, ਕੋਈ ਸਿਰਫ ਤੇ ਸਿਰਫ ਪੈਸੇ ਕਮਾਉਣ ਲਈ ਕੰਮ ਕਰ ਰਿਹਾ, ਕੋਈ ਚੰਗਾ ਕੰਮ ਕਰਨ ਲਈ ਕੰਮ ਕਰ ਰਿਹਾ, ਕੋਈ ਨਾਮ ਕਮਾਉਣ ਲਈ ਕੰਮ ਕਰ ਰਿਹਾ।
ਹੂੰ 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 ਹੂੰ
ਕੋਈ ਕਿਸੇ ਦਾ ਕੰਮ ਹੈ, ਕੋਈ ਨਹੀਂ, ਪੈਸੇ ਨਹੀਂ ਵੀ ਮੁੜਦੇ ਨਾ ਮੁੜਨ, ਮੈਂ ਇੱਕ ਚੰਗੀ ਫਿਲਮ ਬਣਾਉਣੀ ਹੈ।
ਹੂੰ।
ਕਿਸੇ ਦਾ ਕੰਮ ਹੈ ਕਿ ਫਿਲਮ ਭਾਵੇਂ ਬਣੇ ਨਾ ਬਣੇ, ਮੈਂ ਤਾਂ ਸਬਸਿਡੀ ਦੇ ਪੈਸੇ ਖਾਣੇ ਆ, ਹਨਾ।
ਹੂੰ।
ਬਾਹਰ ਕਈ ਕੰਟਰੀਆਂ ਸਬਸਿਡੀਆਂ ਮਿਲ ਜਾਂਦੀਆਂ, ਕਿਸੇ ਨੇ ਸਬਸਿਡੀ ਖਾਣੇ ਆ, ਕਿਸੇ ਦਾ ਟਾਰਗੇਟ ਹੈ ਕਿ ਉਹ ਪ੍ਰੋਡਿਊਸਰ ਵੀ ਨਹੀਂ ਹੁੰਦੇ, ਉਹ ਇਸ ਲਾਈਨ ਦੇ ਬੰਦੇ ਹੀ ਨਹੀਂ ਹੁੰਦੇ, ਪਰ ਉਹਨਾਂ ਨੂੰ ਕੋਈ ਦੱਸਦਾ ਵੀ ਸਕੀਮ ਹੈ ਇੱਕ ਨਵੀਂ, ਉਹ ਸਕੀਮ ਦੇ ਹਿਸਾਬ ਨਾਲ ਆ ਜਾਂਦੇ ਨੇ ਤੇ ਉਹਨਾਂ ਦਾ ਟਾਰਗੇਟ ਹੁੰਦਾ ਕਿ ਫਿਲਮ ਦਾ ਬਹਾਨਾ ਲਾ ਕੇ ਬੰਦੇ ਬਾਹਰ ਕੱਢ ਦਈਏ।
ਹੂੰ। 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 ਪੰਜਾਬੀ ਇੰਡਸਟਰੀ 'ਚ ਸਕੀਮ ਲੱਗ ਜਾਂਦੀ ਹੈ?
ਭਾਜੀ ਮੈਂ ਦੇਖੋ ਸੁਣਿਆ, ਮੈਂ ਦੇਖਿਆ ਨਹੀਂ ਕਦੇ, ਪਰ ਮੈਂ ਸੁਣਿਆ ਕਿ ਕੁਝ ਲੋਕ ਇਦਾਂ ਟਰਾਈ ਕਰਦੇ ਨੇ ਜੀ।
ਹੂੰ। ਹੋ ਜਾਂਦਾ।
ਮੈਨੂੰ ਨਹੀਂ ਪਤਾ ਜੀ, ਪਰ ਮੈਂ ਸੁਣਿਆ, ਜਦ ਤੱਕ ਅੱਖੋਂ ਮੈਂ ਦੇਖ ਨਾ ਲਵਾਂ, ਮੈਨੂੰ ਕੋਈ ਮੂੰਹੋਂ ਨਾ ਦੱਸ ਦੇਵੇ, ਮੈਂ ਕਹਿ ਨਹੀਂ, ਪਰ ਜੋ ਸੁਣ ਰਹੇ ਆ ਉਹਦੇ 'ਚ ਇਹ ਆਂਦਾ ਕਿ ਲੋਕ ਇਦਾਂ ਵੀ ਟਰਾਈ ਕਰਦੇ ਨੇ।
ਹੂੰ।